ਅੰਮ੍ਰਿਤਸਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਦੇ ਪ੍ਰਧਾਨ ਪਲਵਿੰਦਰ ਸਿੰਘ ਮਾਹਲ ਤੇ ਜ਼ਿਲ੍ਹਾ ਆਗੂ ਜਗਜੀਤ ਸਿੰਘ ਕੋਹਲੀ ਦੀ ਅਗਵਾਈ ਦੇ ਵਿੱਚ ਅੱਜ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਧੱਕੇ ਦੇ ਨਾਲ ਹਾਈਵੇ ਦਾ ਕਬਜ਼ਾ ਲੈਣ ਆਇਆ ਸੀ, ਉਹ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਕੰਮ ਰੋਕ ਕੇ ਵਾਪਸ ਭੇਜਿਆ ਗਿਆ। ਕਿਹਾ ਪਹਿਲਾਂ ਕਿਸਾਨਾਂ ਦਾ ਮੁਆਵਜ਼ਾ ਦਿਓ, ਓਨਾ ਚਿਰ ਕਬਜ਼ਾ ਨਹੀਂ ਲੈਣ ਦੇਵਾਂਗੇ। ਅੰਮ੍ਰਿਤਸਰ ਦੇ ਪਿੰਡ ਕੋਟਲਾ ਦੇ ਵਿੱਚ ਨੈਸ਼ਨਲ ਹਾਈਵੇ ਜੰਮੂ ਦੇ ਕੰਮ ਦੌਰਾਨ ਕਿਸਾਨਾਂ ਨੇ ਹੰਗਾਮਾ ਕੀਤਾ ਤੇ ਨੈਸ਼ਨਲ ਹਾਈਵੇ ਦਾ ਕੰਮ ਵੀ ਰੋਕ ਦਿੱਤਾ ਗਿਆ, ਜਿਸ ਤੋਂ ਬਾਅਦ ਕਿ ਜੇਸੀਬੀ ਮਸ਼ੀਨਾਂ ਨੂੰ ਵੀ ਵਾਪਸ ਭੇਜ ਦਿੱਤਾ ਗਿਆ ਤੇ ਪੁਲਿਸ ਅਧਿਕਾਰੀ ਮੌਕੇ ਤੇ ਉੱਥੇ ਪਹੁੰਚ ਗਏ ਨੇ। ਦੱਸਦੇ ਕਿ ਤੇ ਤਹਿਸੀਲਦਾਰਾਂ ਨੇ ਕਿਸਾਨਾਂ ਨੂੰ ਭਰੋਸਾ ਦਿਲਾਇਆ ਕਿ ਉਹਨਾਂ ਦਾ ਬਣਦਾ ਮੁਆਵਜ਼ਾ ਜਿਹੜਾ ਹੈ ਜਲਦੀ ਹੀ ਦੇ ਦਿੱਤਾ ਜਾਵੇਗਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿੰਡ ਕੋਟਲੇ ਦੇ ਵਿੱਚ ਜੰਮੂ ਵੇ ਹਾਈਵੇ ਨੂੰ ਲੈ ਕੇ ਆ ਜਿਹੜੀਆਂ ਮਸ਼ੀਨਾਂ ਜੇਸੀਬੀ ਇਹ ਆਏ ਨੇ, ਬਰੰਗੇ ਹੱਥੀਂ ਵਾਪਸ ਜਾ ਰਹੀਆਂ ਨੇ। ਕਿਸਾਨ ਜਥੇਬੰਦੀਆਂ ਨੇ ਆਣ ਕੇ ਇਹਨਾਂ ਨੂੰ ਡੱਕ ਦਿੱਤਾ, ਝੋਨੇ ਦੇ ਵਿੱਚ ਇਹ ਫਿਰੇ ਆ। ਇੱਥੇ ਸਾਨੂੰ ਐਸਡੀਐਮ ਸਾਹਿਬ ਵਿਸ਼ਵਾਸ ਦਿਵਾ ਕੇ ਗਏ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਊਗਾ ਜਿਹੜਾ ਝੋਨਾ ਖਰਾਬ ਹੋਇਆ ਏ। ਇਸ ਕਰਕੇ ਇਹ ਜੇਸੀਬੀਆਂ ਜਿਹੜੀਆਂ ਅੱਜ ਬਰੰਗੇ ਹੱਥੀਂ ਵਾਪਸ ਜਾ ਰਹੀਆਂ ਆ। ਜੇ ਅੱਗੇ ਤੋਂ ਫਿਰ ਕੋਈ ਕਰਨਗੇ, ਪ੍ਰਸ਼ਾਸਨ ਕਰੇ ਚਾਹੇ ਇਸ ਤਰ੍ਹਾਂ ਆਣ ਕੇ ਜੇਸੀਬੀਆਂ ਆਉਣਗੀਆਂ, ਕਦੀ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਬੀਕੇਯੂ ਸਿੱਧੂਪੁਰ ਤੇ ਕਿਸਾਨ ਸੰਘਰਸ਼ ਕਮੇਟੀ ਇਸੇ ਤਰ੍ਹਾਂ ਇਹਨਾਂ ਨੂੰ ਵਾਪਸ ਭੇਜੇਗੀ। ਬੀਕੇਯੂ ਸਿੱਧੂਪੁਰ ਜਿੰਦਾਬਾਦ।
ਬਹੁਤ ਵੱਡੀ ਕਿਸਾਨਾਂ ਦੀ ਜਿੱਤ ਹੋਈ ਆ। ਆ ਕਬਜ਼ਾ ਲੈਣ ਆਇਆ ਪ੍ਰਬੰਧ, ਇਹਨੂੰ ਇੱਧਰ ਵਾਪਸ ਮੋੜਿਆ, ਇਹਨੂੰ ਜਿਹੜਾ ਵਾਪਸ ਜਾ ਰਿਹਾ ਪ੍ਰਬੰਧ, ਜਿਹੜੀਆਂ ਪੌਕਲੈਂਡਾਂ ਉਹ ਵੀ ਵਾਪਸ ਹੋ ਰਹੀਆਂ ਨੇ। ਬਹੁਤ ਵੱਡੀ ਪ੍ਰਬੰਧ ਦੇ ਇੱਥੇ ਹਾਰ ਹੋਈ ਆ। ਪ੍ਰਬੰਧ ਜਿਹੜਾ ਧੱਕੇ ਨਾਲ ਡੀਸੀ ਅੰਮ੍ਰਿਤਸਰ ਕਬਜ਼ਾ ਲੈਣਾ ਚਾਹੁੰਦਾ ਸੀ। ਕਿਸਾਨਾਂ ਆਖਿਆ ਵੀ ਗੱਲਬਾਤ ਤੋਂ ਬਿਨਾਂ ਟੇਬਲ ਤੋਂ ਜਿੰਨਾ ਚਿਰ ਕਿਸਾਨਾਂ ਦੀ ਸਹਿਮਤੀ ਨਹੀਂ ਹੁੰਦੀ, ਓਨਾ ਚਿਰ ਪੈਲੀ 'ਚ ਨਹੀਂ ਵੜਨ ਦਿੱਤੇ। ਜਿਹੜਾ ਝੋਨੇ ਦਾ ਵਾ ਉਹਦਾ ਮੁਆਵਜ਼ਾ ਵੀ ਮੰਨਿਆ ਐਸਡੀਐਮ ਵੀ ਮੈਂ ਦਾ ਜਿਹੜਾ ਮੁਆਵਜ਼ਾ ਉਹ ਵੀ ਪਾ ਦਿੰਦਾ ਵਾ। ਇਸ ਕਰਕੇ ਬਹੁਤ ਵੱਡੀ ਜਿੱਤ ਹੋਈ ਆ ਇਹ ਕਿਸਾਨਾਂ ਮਜ਼ਦੂਰਾਂ ਦੀ। ਇਹ ਮਸ਼ੀਨਾਂ।